ਪਿਛਲੇ ਪੰਜ ਸਾਲਾਂ ਜਿੰਨੀਆਂ ਬੇਅਦਬੀਆਂ ਹੋਈਆਂ, ਉਹ ਤੋਂ ਪਹਿਲੇ ਹੋਈਆਂ, ਕਾਂਗਰਸ ਨੇ ਸਾਜ਼ਿਸ਼ ਖੇਡੀ, ਦੋਸ਼ੀਆਂ ਨੂੰ ਫੜਨ ਦੀ ਬਜਾਏ ਪੋਲਿਟਿਕਸ ਖੇਡਿਆ। ਇੱਕ ਵਾਰ ਵੀ ਐਸਜੀਪੀਸੀ ਕੋਲੇ ਨਹੀਂ ਆਏ ਪਤਾ ਕਰਨ ਵਾਸਤੇ, ਇੱਕ ਰਿਕਾਰਡ ਵੀ ਪੁੱਛਣ ਨਹੀਂ ਆਏ ਪਤਾ ਕਰਨ ਵਾਸਤੇ ਕਿ ਕੀ ਕੀ ਹੋਇਆ ਇੱਥੇ। ਹੁਣ ਤਾਂ ਐ ਲੱਗਦਾ ਕਿ ਬੜੀ ਗਿਣੀ ਮਿਨੀ ਸਾਜ਼ਿਸ਼ ਨਾਲ ਆ ਸਾਰਾ ਕੀਤਾ ਜਾ ਰਿਹਾ ਤੇ ਸਰਕਾਰ ਉਹਨੂੰ ਕਵਰ ਅਪ ਕਰ ਰਹੀ ਹੈ ਕਿ ਇਹਦੇ ਤੇ ਜਿਹੜੀ ਸਿਆਸਤ ਕਰੂਗਾ ਉਹਦਾ ਕੱਖ ਨਹੀਂ ਰਹੂਗਾ। ਜੋ ਬੇਅਦਬੀਆਂ ਹੋਈਆਂ punjab ਵਿੱਚ, Darbar Sahib ਹੋਈ ਹੈ, ਉਹਦੇ ਰੋਸ ਵਿੱਚ ਸਿੱਖ ਸੰਗਤ ਦਾ ਇਕੱਠ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ। ਤੇ ਜਿਹੜਾ ਅਸੀਂ ਰੋਸ ਕਰ ਰਹੇ ਹਾਂ ਕਿ punjab ਸਰਕਾਰ, ਐਂ ਲੱਗਦਾ ਹੈ ਕਿ ਆ ਬੜਾ ਜਿਹੜਾ ਜੋ ਹੋਇਆ ਸਾਜ਼ਿਸ਼ ਤਹਿਤ ਹੋਇਆ, ਦੋਸ਼ੀਆਂ ਨੂੰ ਫੜਨ ਦੀ ਬਜਾਏ ਪ੍ਰੂਫ ਮਿਟਾਏ ਜਾ ਰਹੇ ਆ ਪੁਲਿਸ ਤੋਂ। ਇੱਕ ਡੀ
ਚੈਨਲ Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।
ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ ਡਾਟ ਕਾਮ, ਕਾਨੂੰਨ ਜਾਇਦਾਦ ਦਾ।